ਹੌਲੀ ਮਰ ਜਾ, ਕੀ ਸੱਪ ਸੁੰਘਿਆ ਹੋਇਆ, ਐਡੇ ਐਡੇ ਘਰਾੜੇ ਮਾਰਦਾ। ਸੌਂ ਗਿਆ ਤਾਂ ਬਣ ਗਿਆ ਘੁੱਗੂ ਇਹਦਾ। ਦੂਜੇ ਘੁੱਗੂ ਨੂੰ ਫੋਨ ਲਾਵਾਂ, ਉਹ ਵੀ ਟਾਈਮ ਨਾਲ ਨਹੀਂ ਆਉਂਦਾ ਹੁਣ ਤਾਂ। ਹੈਲੋ, ਹਾਂ ਕਿੱਥੇ ਆਂ ਤੂੰ? ਨਹੀਂ ਨਹੀਂ, ਇਹ ਤਾਂ ਸੌਂ ਗਿਆ। ਇਹ ਤਾਂ ਤੈਨੂੰ ਪਤਾ ਜਦੋਂ ਇੱਕ ਵਾਰੀ ਸੌਂ ਜਾਏ ਨਾ ਗੂੜੀ ਨੀਂਦ, ਫੇਰ ਨਹੀਂ ਉੱਠਦਾ ਹੁੰਦਾ ਤੜਕੇ ਪੰਜ ਵਜੇ ਤੱਕ। ਚਲ ਆ ਜਾ, ਜਲਦੀ ਆ ਜੀ। ਨਾਲੇ ਤੇ ਨਾਲੇ ਦੇਖ ਕੇ ਆਈ ਆਸਾ ਪਾਸਾ ਧਿਆਨ ਨਾਲ। ਆ ਗਵਾਂਢੀਆਂ ਦੀ ਨੂੰਹ ਨਹੀਂ ਹੈਗੀ ਜੀਤੋ, ਇਹ ਪੂਰਾ ਧਿਆਨ ਰੱਖਦੀ ਹੈਗੀ। ਠੀਕ
ਆ ਗਿਆ ਗਿੱਜੂ?
ਆ ਗਿਆ ਤੂੰ?
ਪੈ ਗਿਆ ਸੱਪ ਹੋਇਆ ਪਾਤੀ ਇਸ ਕੋਲ ਨੂੰ।
ਇਹਨੂੰ ਤਾਂ ਗੋਲੀਆਂ ਮੈਂ ਪਾਤੀਆਂ ਸੀਗੀਆਂ। ਇਹ ਤਾਂ ਦੇਖ ਲੈ ਘਰਾੜੇ ਤੇ ਘਰਾੜਾ ਵੱਜੀ ਜਾਂਦਾ, ਕੋਈ ਇਹਨੂੰ ਸੁਰਤ ਨਹੀਂ ਹੈਗੀ।
ਮਰਿਆ ਵਰਗਾ, ਇਹਦਾ ਤਾਂ ਕੋਈ ਹਾਲ ਨਹੀਂ।
ਹਾਈ ਮਰਿਆ ਵਰਗਾ ਹੈ ਨਹੀਂ, ਨਾ ਮਰਦੀ ਹੈ ਤਾਂ ਕੱਢਣ ਪਾਉਣ ਨੂੰ ਵੀ ਹੈ ਨਹੀਂ ਇਹਦੇ ਚ ਕੁਛ।
ਇਹ ਕੁਝ ਵੀ ਇੱਥੇ ਤਾਂ ਕੁਛ ਕੁ ਮਰਜ਼ੀ ਕਰੀ ਜਾਏ, ਇਹਨੂੰ ਨੀ ਕੁਛ ਪਤਾ ਲੱਗਦਾ ਕੋਲ ਹੀ ਤਾਂ ਹੈ।
ਸਹੀ ਗੱਲ ਆ, ਕੱਲੀਆਂ ਫੋਕਿਆਂ ਫੜਾ ਗੱਲਾਂ ਵਾਲਾ ਹੀ ਆ, ਮੈਂ ਐਂ ਕਰ ਦੂ, ਆਹ ਕਰ ਦੂੰਗਾ, ਮੇਰੇ ਤੋਂ ਆਹ ਕਰਾ ਲਓ, ਆਹ ਕਰਾ ਲਓ।
ਹੂੰ।
ਇਹ ਉਹ ਕਹਿੰਦੇ ਨਹੀਂ ਹੁੰਦੇ ਗੇ ਜਿਹੜੇ ਭੂੰਡ ਆਸ਼ਕ ਹੁੰਦੇ ਹੈਗੇ, ਉਹਨਾਂ ਦੇ ਪੱਲੇ ਕੱਲਾ ਗੱਲਾਂ ਹੀ ਹੁੰਦਾ, ਉਹ ਕੱਢਣ ਪਾਉਣ ਨੂੰ ਕੱਖ ਨਹੀਂ, ਉਹ ਗੱਲ ਇਹਦੀ ਹੈਗੀ।
ਹੂੰ। ਹੋਰ। ਅੱਛਾ। ਹੂੰ।
ਤੇ ਤੂੰ ਮੈਨੂੰ ਐਂ ਦੱਸ ਸੱਚ, ਤੁਹਾਨੂੰ ਕਿਸੇ ਨੇ ਦੇਖਿਆ ਤਾਂ ਨਹੀਂ ਆਂਢ ਗੁਆਂਢ ਨੇ?
ਨਾ ਨਾ, ਮੈਂ ਤਾਂ ਬਾਹਲਾ ਬੋਚ ਕੇ ਆਇਆ ਗਾ ਕਿਸੇ ਨੂੰ।
ਉਹ ਜਿਹੜੀ ਆ ਗੁਆਂਢੀਆਂ ਦੀ ਨੂੰਹ ਨਹੀਂ ਹੈਗੀ ਜੀਤੋ, ਇਹ ਪੂਰੀ ਅੱਖ ਰੱਖਦੀ ਹੈਗੀ। ਕਈ ਵਾਰੀ ਨਾ ਇਹਨੂੰ ਰਾਤ ਨੂੰ ਮੈਂ ਦੇਖਿਆ ਆਪਣੇ ਉਹ ਕੰਧ ਤੇ ਖੜ ਕੇ ਨਾ ਇਹ ਪੌੜੀਆਂ ਉੱਤੋਂ ਦੀ ਦੇਖੀ ਜਾਂਦੀ ਹੁੰਦੀ ਹੈ ਵੀ ਕੀ ਕਰੀ ਜਾਂਦੀ ਹੈ ਇਹ, ਬੇਸ਼ਰਮ ਜੀ ਹੈਗੀ।
ਹਾਂ, ਪਤਾ ਮੈਨੂੰ। ਹੂੰ। ਅੱਛਾ।
ਪਹਿਲਾਂ ਯਾਰ ਇਹਦੇ ਨਾਲ ਕੁਆਰੇ ਹੁੰਦੇ ਨਾ ਨਾ ਇਹਦੇ ਨਾਲ ਇਹਦਾ ਚੱਕਰ ਚੁੱਕਰ ਸੀਗਾ।
ਅੱਛਾ।
ਮੈਨੂੰ ਤਾਂ ਆਪਣੇ ਦੂਜੇ ਗੁਆਂਢੀ ਨਹੀਂ ਹੈਗੇ ਤਾਈ ਕੇ, ਉਹਨੇ ਦੱਸਿਆ ਸੀਗਾ।
ਅੱਛਾ।
ਤੇ ਹੁਣ ਇਹਨੂੰ ਉਹਦੇ ਮਨ 'ਚ ਹੋਊਗਾ ਵੀ ਖਣੀ ਦੁਬਾਰਾ ਮੇਰੇ ਨਾਲ ਗੱਲਬਾਤ ਕਰ ਲੈ। ਵੀ ਗੱਲਬਾਤ ਕੀ ਕਰੂ, ਜੇ ਤੰਤ ਹੋਊਗਾ ਤਾਂ ਹੀ ਕਰੂਗਾ।
ਹਾਂ ਹਾਂ, ਖਤਮ ਤਾਂ ਹੋ ਰਿਹਾ ਗਾ।
ਨਾ ਤੁਸੀਂ ਇੰਨਾ ਟਾਈਮ ਲਾਇਆ ਫਿਰ।
ਉਹ ਮੈਂ ਤਾਂ ਟਾਈਮ ਲੱਗ ਗਿਆ, ਕੋਈ ਚੀਜ਼ ਲੈਣ ਲੱਗ ਗਿਆ ਸੀ ਤੇਰੇ ਵਾਸਤੇ।
ਸੱਚੀ ਤੁਸੀਂ ਸੱਚੀ ਮੇਰੇ ਵਾਸਤੇ ਗਿਫਟ ਲੈ ਕੇ ਆਏ ਹੋ ਤੁਸੀਂ?
ਹੂੰ।
ਲਿਆਓ ਦਿਖਾਓ ਕੀ ਗਿਫਟ ਲੈ ਕੇ ਆਏ ਮੇਰੇ ਵਾਸਤੇ।
ਤੁਹਾਡਾ ਗਿਫਟ ਮੈਂ ਮੇਰੇ ਫਸ ਗਿਆ ਆਪਦੀ ਉਂਗਲ 'ਚ ਹੀ। ਰਿੰਗ ਸੀਗੀ।
ਅੱਛਾ, ਤੇ ਫਿਰ ਤੁਸੀਂ ਕਾਹਤੋਂ ਪਾਈ ਜੋ ਤੁਸੀਂ ਮੇਰੇ ਵਾਸਤੇ ਲੈ ਕੇ ਆਏ?
ਉਹ ਮੈਂ ਤਾਂ ਐ ਸਮਾਂ ਡਿੱਗ ਗਮਾਚੂ ਵੀ ਨਹੀਂ, ਮਹਾ ਉਦੋਂ ਲਾ ਕੇ ਫੜਾ ਦੂੰ ਜਦੋਂ ਕੋਲੇ ਗਿਆ।
ਚੱਲ ਕੋਈ ਨਾ, ਹੁਣ ਤੁਸੀਂ ਨਾ ਇਹ ਪਾਈ ਰੱਖੋ, ਕੋਈ ਗੱਲ ਨਹੀਂ ਹੈਗੀ।
ਇਹ ਲੇਡੀਜ਼ ਹੈ।
ਨਹੀਂ, ਤੁਸੀਂ ਮੈਨੂੰ ਕੋਈ ਹੋਰ ਗਿਫਟ ਹੀ ਲਿਆ ਦੇ ਫਿਰ। ਹੁਣ ਮੈਂ ਤੁਹਾਡੇ ਹੱਥ 'ਚੋਂ ਥੋੜੀ ਲਹਾਉਂਗੀ।
ਨਹੀਂ, ਹੱਥ ਚਲਾਉਣ ਨੂੰ ਤਾਂ ਕੀ ਆ, ਇਹ ਤਾਂ ਕਿਹੜਾ
ਹੋਰ ਤੁਸੀਂ ਵੀ ਨਾ ਉਦੋਂ ਧਿਆਨ ਨਹੀਂ ਕਰਦੇ ਹੈਗੇ।
ਹੂੰ। ਸੌਂ ਗਿਆ ਘੁੱਗੂ ਜਾ, ਉੱਠਦਾ ਤਾਂ ਨਹੀਂ।
ਉਹ ਤਾਂ ਕਦੋਂ ਦਾ ਸੁੱਤਾ ਪਿਆ, ਇਹ ਤਾਂ ਨਹੀਂ ਉੱਠਦਾ ਹੈਗਾ ਗਾ। ਪਰ ਤੁਸੀਂ ਤਾਂ ਨਾ ਮੇਰਾ ਮਨ ਹੀ ਦੁਖੀ ਕਰਤਾ।
ਕਿਉਂ?
ਮੈਂ ਤੁਹਾਨੂੰ ਕਿਹਾ ਸੀ ਮੇਰੇ ਵਾਸਤੇ ਝਾਂਜਰਾਂ ਲੈ ਆਏ, ਤੁਸੀਂ ਚੱਕ ਕੇ ਅੰਗੂਠੀ ਲਿਆ ਤੇ ਉਹ ਵੀ ਬੇਕਾਰ।
ਝਾਂਜਰਾਂ ਜੀ ਦਿੱਤੀ ਹੋਈਆਂ ਨੇ, ਬਣਵਾ ਬਣਵਾਉਣੀਆਂ ਦਿੱਤੀਆਂ ਹੋਈਆਂ ਨੇ।
ਫਿਰ ਹਜੇ ਤੱਕ ਉਹਨੇ ਬਣਾਈ ਹੀ ਨਹੀਂ, ਇੰਨੇ ਕਿਹੜੇ ਉਹਨੇ ਵੀਹ ਤੋਲਿਆਂ ਦੀਆਂ ਬਣਾਉਣੀਆਂ ਸੀਗੀਆਂ।
ਉਹ ਸੁਨਿਆਰਾ ਥੋੜਾ ਜਿਹਾ ਢਿੱਲਾ ਜਿਹਾ ਗਾ।
ਢਿੱਲਾ ਆ ਤੂੰ ਆਪ ਹੀ ਢਿੱਲਾ ਗਾ, ਇਹਦੇ ਵਰਗਾ ਤੂੰ ਆ ਮੈਨੂੰ ਤਾਂ ਲੱਗਦਾ, ਦੂਜਾ ਮੈਨੂੰ ਤਾਂ ਤੂੰ ਉਹ ਮਿਲ ਗਿਆ।
ਨਾ ਨਾ, ਇਹਦੇ ਵਰਗਾ ਕਿਵੇਂ?
ਹੋਰ ਸਹੀ ਗੱਲ ਆ।
ਹੂੰ, ਨਹੀਂ, ਇਹ ਤਾਂ ਮੇਰੇ ਬਰੋਬਰ ਇੱਕ ਪਰਸੈਂਟ ਵੀ ਨਹੀਂ। ਜੇ ਚੱਜ ਦਾ ਹੁੰਦਾ ਫਿਰ ਮੈਂ ਕਿਹਾ ਇੱਥੇ ਹੁੰਦਾ।
ਚਲ ਕੋਈ ਨਾ ਜੀ। ਕੀ ਹੋ ਗਿਆ?
ਪਿਸ਼ਾਬ ਕਰਕੇ ਆਉਣਾ।
ਓਹੋ ਮੇਰੀ ਗੱਲ ਸੁਣ, ਪਿਸ਼ਾਬ ਕਰਨ ਨੂੰ ਤੈਨੂੰ ਅੱਜ ਕਿਹੜਾ ਤੈਨੂੰ ਦੌਰਾ ਪੈਣ ਵਾਲਾ ਹੋਊਗਾ ਜਿਹੜਾ ਤੈਨੂੰ ਹੁਣ ਮੂੰਹ ਤੋਂ ਬਾਹਲਾ ਹੀ ਆਉਣ ਲੱਗ ਗਿਆ। ਉਦੋਂ ਘੱਟ ਡੱਫ ਲਿਆ ਕਰ, ਉਦੋਂ ਤਾਂ ਪੀਣ ਤੇ ਲੱਕ ਬੰਨਿਆ ਹੋਇਆ।
ਕਿਉਂ? ਮੈਂ ਜਾਂਦਾ ਬਸ।
ਬਾਥਰੂਮ 'ਚ ਕੀ ਲੈਣ ਜਾਏਂਗਾ, ਮਰ ਜਾਣਾ ਅੱਧੀ ਰਾਤ ਨੂੰ। ਉਧਰ ਦੋ ਦੂਸਰੇ ਬਾਥਰੂਮ 'ਚ ਵਗ ਜਾ, ਇੱਧਰ ਤਾਂ ਮੈਂ ਜਾਨੀ ਆ ਬਾਥਰੂਮ।
ਓਏ ਜੀ ਜਾਣ ਨੂੰ ਮੈਨੂੰ।
ਨਹੀਂ ਨਹੀਂ, ਇਹ 'ਚ ਮੈਂ ਜਾਨੀ, ਮੈਨੂੰ ਬਾਥਰੂਮ ਦਾ ਬਾਹਲਾ ਜ਼ੋਰ ਪੈ ਰਿਹਾ, ਤੂੰ ਉੱਧਰ ਵਗ ਜਾ ਜਾਂ ਦੂਜੇ 'ਚ।
ਮੈਂ ਖੜਾਂਗਾ, ਤੂੰ ਜਾ ਫਿਰ ਜਾ।
ਨਹੀਂ ਨਹੀਂ, ਤੂੰ ਉੱਧਰ ਹੀ ਜਾਇਆ, ਤੈਨੂੰ ਉੱਧਰ ਕੀ ਹੋ ਜਾਊਗਾ, ਜਾ। ਪਤਾ ਨਹੀਂ ਇਹ ਅੱਜ ਕਿਵੇਂ ਉੱਠ ਖੜਿਆ, ਮੈਂ ਤੈਨੂੰ ਗੋਲੀਆਂ ਵੀ ਪਾਈਆਂ ਸੀਗੀਆਂ ਨੀਂਦ ਦੀਆਂ। ਉਹ ਤਾਂ ਦੂਜੇ ਬਾਥਰੂਮ 'ਚ ਵਗ ਗਿਆ ਹੁਣ।
ਇੱਧਰ ਆ ਜਾ।
ਉਹ
ਉਹ ਪਿਸ਼ਾਬ ਹੀ ਨਹੀਂ ਕਰਿਆ ਤੂੰ ਅਜੇ?
ਪਿਸ਼ਾਬ ਤਾਂ ਕਰ ਲਿਆ, ਮੈਨੂੰ ਨਾ ਟਾਈਮ ਲੱਗ ਗਿਆ ਸੀਗਾ। ਸੌਂ ਜਾ ਹੁਣ, ਅੱਜ ਤੇਰੇ ਕੀ ਪਿੱਛੂ ਪੈ ਲੜ ਰਹੇ ਹੈਗੇ
ਕਿਉਂ? ਮੈਂ ਪਈ ਆ।
ਜਿਹੜਾ ਤੈਨੂੰ ਨੀਂਦ ਨਹੀਂ ਆਉਂਦੀ ਹੈਗੀ ਗੀ।
ਹੂੰ।
ਕਦੋਂ ਦੀ ਅੱਚ ਵੀ ਕਰੀ ਜਾਂਦਾ।
ਤੂੰ ਕਿਉਂ ਬੈਠੀ ਐ?
ਮੈਂ ਤਾਂ ਉਹੀ ਬੈਠੀ ਹਾਂ, ਮੇਰੇ ਤਾਂ ਨਾ ਢਿੱਡ 'ਚ ਥੋੜਾ ਥੋੜਾ ਦਰਦ ਜਿਹਾ ਹੋਈ ਜਾਂਦਾ ਸੀ।
ਪਾਣੀ ਤਾਂ ਵੀ ਨਹੀਂ ਖਾਣਾ।
ਕੋਈ ਨਾ ਧਰ ਦੂੰਗੀ ਲਿਆ ਕੇ।
ਮੈਂ ਜਾ ਜਾ।
ਕੋਈ ਨਾ ਕੋਈ ਨਾ ਪੈ ਜੂੰਗੀ ਮੈਂ, ਤੂੰ ਸੌਂ ਜਾ।
ਸੌ ਗਿਆ।
ਸੌਂ ਗਿਆ ਤਾਂ ਪਤਾ ਹੀ ਨਹੀਂ ਅੱਜ ਇਹਦੇ ਕੀ ਸੱਪ ਲੜ ਰਿਹਾ ਗਾ ਇਹਦੇ।
ਅੱਜ ਕਿੱਧਰ ਉੱਠ ਖੜਾ ਇਹ? ਇਹ ਜੜਾਂ ਚ ਬਹਿ, ਅੱਜ ਇਹ ਜੜਾਂ ਚ ਬਹਿ ਗਿਆ।
ਹੋਰ ਉਹੀ ਤਾਂ ਗੱਲ ਆ, ਮਿੰਟ ਬਾਅਦ ਹੀ ਉੱਠ ਖੜਦਾ।
ਅੱਧਾ ਟਾਈਮ ਖਰਾਬ ਕਰਤਾ। ਹੋਰ ਮੈਂ ਜੀ ਕਰਦਾ ਲੱਤ ਮਾਰ ਕੇ ਥੱਲੇ ਹਿੱਟਦਾ।
ਨਾ ਨਾ, ਤੈਨੂੰ ਪਤਾ ਨਹੀਂ ਹੈਗਾ, ਮੈਂ ਕਿਵੇਂ ਕਲੇਸੀ ਦਾ ਕੰਜਰ ਦਾ।
ਹਮ। ਹੋਰ ਫਿਰ
ਹੋਰ ਤਾਂ ਬਸ।
ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਐਵੇਂ ਕਹਿਣੀ ਆ ਵੀ ਅੱਜ ਤਾਂ ਇਹ ਤੇਰੇ ਹੁੰਦੇ ਵੀ ਕਿੰਨੇ ਵਾਰੀ ਉੱਠ ਖੜਿਆ ਨਾ, ਮੈਨੂੰ ਤਾਂ ਲੱਗਦਾ ਇਹ ਤੋਂ ਡਰ ਉੱਠੂਗਾ ਇਹ ਫੇਰ ਵੀ।
ਹੂੰ ਹੂੰ
ਅੱਜ ਇਹਨੂੰ ਪਤਾ ਨਹੀਂ ਕੀ ਹੋ ਰਿਹਾ ਹੈਗਾ। ਤੇ ਤੂੰ ਨਾ ਵਗ ਜਾ, ਤੇ ਤੂੰ ਜਦੋਂ ਇਹ ਘਰੇ ਨਾ ਨਾ ਹੋਇਆ, ਪਾਣੀ ਦੀ ਵਾਰੀ ਹੋਈ ਕੱਲ ਪਰਸੋਂ ਨੂੰ ਹੋਊਗੀ ਵੀ, ਮੈਂ ਤੈਨੂੰ ਫੋਨ ਲਾ ਦੂੰ, ਤੂੰ ਉਦੋਂ ਆ ਜਾ।
ਹਾਂ,
ਨਹੀਂ ਤਾਂ ਅੱਜ ਇਹ ਤੇਰੇ ਨਾਲ ਵੀ ਕਲੇਸ਼ ਕਰੂ ਤੇ ਮੇਰੇ ਨਾਲ ਵੀ ਕਰੂ।
ਹੋਰ ਫਿਰ ਚੱਲ, ਅੱਜ ਤਾਂ ਅੱਧਾ ਦਿਨ ਟਾਈਮ ਤੈਨੇ ਖਰਾਬ ਕਰ ਹੀ ਦਿੱਤਾ।
ਹਾਂ, ਜਾ ਤੂੰ ਹੁਣ ਮਿੰਟ ਮਾਰ, ਇਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਟੱਪ ਜਾ।
ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਜਾਨਾ ਫਿਰ।
ਚੰਗਾ, ਧਿਆਨ ਨਾਲ ਜਾਈਂ।
ਠੀਕ ਹੈ, ਜਲਦੀ ਮਿਲਣਾ ਫਿਰ।
ਹਾਂ ਹਾਂ, ਕੋਈ ਨਾ, ਮੈਂ ਤੈਨੂੰ ਦੱਸੂਗੀ ਫੋਨ।
ਫੋਨ ਕਰ ਲਈ।
ਹਾਂ, ਬਾਰਾਂ ਵੱਜ ਕੇ ਪਈ ਨਹੀਂ ਤੂੰ?
ਪੈਂਦੀ ਤਾਂ ਸੀਗੀ, ਹੁਣ ਤੂੰ ਉੱਠ ਖੜਿਆ।
ਨੀਂਦ ਨਹੀਂ ਆਉਂਦੀ ਅੱਜ।
ਤੈਨੂੰ ਤਾਂ ਕਾਹਨੂੰ ਨੀਂਦ ਆਉਣੀ ਆ?
ਹੂੰ।
ਜੇ ਤੈਨੂੰ ਬੋਤਲ ਲਿਆ ਕੇ ਤੇਰੇ ਫੜਾਤੀ ਹੱਥ 'ਚ, ਫੇਰ ਤਾਂ ਤੈਨੂੰ ਪੈਂਦੀ ਨੀਂਦ ਆ ਜੂਗੀ। ਸੌਂ ਜਾ ਹੁਣ, ਮੈਨੂੰ ਵੀ ਸੌਂ ਜਾਂਦੇ, ਸਾਰਾ ਦਿਨ ਲਹੂ ਪੀਂਦਾ ਰਹਿਣਾ।
ਹਾਂ ਹਾਂ, ਤੈਨੂੰ ਕਿਹਾ ਤਾਂ ਕਿ ਚਾਹ ਭਾਬੀ ਚਾਹ।
ਕੋਈ ਨਾ, ਵੱਢ ਦੂੰਗੀ ਸਿਆਪਾ ਤੇਰਾ।
ਹੂੰ। ਤੇ ਬੰਦ ਕਰ ਗਿਆ ਇਹ ਪਈ ਹੈ ਇਹ। ਪਾਣੀ ਦੀ ਵਾਰੀ ਤੇ ਜਾਣਾ ਮੈਂ।
ਹੂੰ।
ਪਾਣੀ ਦੀ ਵਾਰੀ ਤੇ ਜਾਣਾ।
ਐਡੀ ਸੰਦੇਹਾ।
ਉਹ ਚਾਰ ਵੱਜ ਗਏ।
ਤੇ ਚਾਹ ਤਾਂ ਪੀ ਕੇ ਵਗ ਜੇ, ਝੁਲਸ ਲਈ।
ਜਾਓ
ਲੈ ਹੁਣ ਇਹਨੂੰ ਪਤਾ ਨੀ ਕੀ ਅੱਗ ਲੱਗ ਗਈ, ਲੱਗ ਤੈਨੂੰ ਦੂਜੀ ਲੱਗੀ ਹੋਣੀ ਆ ਦਾਰੂ ਦੀ। ਚੱਲ ਇਹ ਤਾਂ ਗਿਆ, ਹੁਣ ਨਾ ਮੈਂ ਉਹਨੂੰ ਫੋਨ ਲਾਉਣੀ ਹੈਗੀ। ਇਹ ਤਾਂ ਵਧੀਆ ਲੈ ਗਿਆ ਮਗਰੋਂ, ਇਹ ਤਾਂ ਆਉਣਾ ਵੀ ਨਹੀਂ ਹੈਗਾ ਕਿੰਨਾ ਟਾਈਮ। ਇਹ ਪਤਾ ਨਹੀਂ ਕੰਜਰੇ ਵੀ ਇਹ ਜ਼ਿਆਦਾ ਚੱਕੂਗਾ ਕਿ ਨਾ। ਹੈਲੋ, ਬੋਲ ਤਾਂ ਪੈ ਰੇ ਰੁੰਚ ਮਰ ਜਿਆ ਕਰ। ਮੈਂ ਹੀ ਕਹਿਨੀ ਆ, ਗਿਆ ਉਹ ਤਾਂ ਪਾਣੀ ਦੀ ਵਾਰੀ ਤੇ ਘਰੋਂ। ਅੱਜ ਹੀ ਸੀ, ਮੈਨੂੰ ਆਈ ਸੀ ਪਰਸੋਂ ਆ, ਮੈਨੂੰ ਤਾਂ ਉਹਨੇ ਸਵੇਰੇ ਦੱਸਿਆ ਉੱਠ ਕੇ। ਚੱਲ ਤੂੰ ਆ ਜਾ, ਠੀਕ ਹੈ, ਮੈਂ ਉਡੀਕ ਕਰਦੀ ਹਾਂ ਤੇਰੀ। ਚੰਗਾ।
ਬੜੀ ਛੇਤੀ ਸੁਣ ਲਈ ਰੱਬ ਨੇ।
ਬੜੀ ਛੇਤੀ ਤਾਂ ਆਪੀ ਸੁਣਨੀ ਸੀਗੀ, ਪਾਣੀ ਦੀ ਵਾਰੀ ਸੀਗੀ
ਅੱਛਾ,
ਤਾਂ ਕਰਕੇ।
ਹੁਣ ਤਾਂ ਨਹੀਂ ਆਉਂਦਾ ਤਾਂ ਜਾਣ ਕੇ ਤਾਂ ਨਹੀਂ?
ਨਾ ਨਾ, ਜਾਣ ਕੇ ਤਾਂ ਨਹੀਂ ਕੀ ਜਾਣਾ।
ਸ਼ੱਕ ਸ਼ੁੱਕ ਤਾਂ ਨਹੀਂ ਕੋਈ ਉਹਨੂੰ ਹੋਇਆ?
ਨਾ, ਸ਼ੱਕ ਤਾਂ ਕੋਈ ਨਹੀਂ ਹੋਇਆ।
ਹੋਰ ਫਿਰ ਮੈਨੂੰ ਤਾਂ ਆਪ ਕਾਹਲੀ ਹੋ ਰਹੀ ਸੀ ਮਿਲਣ ਦੀ।
ਉਹ ਤਾਂ ਗੱਲ ਠੀਕ ਹੈ ਜੀ ਤੁਹਾਡੀ, ਤਾਂ ਹੀ ਤਾਂ ਮੈਂ ਤੁਹਾਨੂੰ ਬੁਲਾਇਆ ਫੋਨ ਕਰਕੇ ਵੀ ਹੁਣ ਤਾਂ ਉਹ ਹੈ ਨਹੀਂ ਗਾ ਘਰੇ, ਹੁਣ ਤੁਸੀਂ ਆ ਜਾਓ।
ਹੂੰ। ਹੋਰ?
ਹੁਣ ਤਾਂ ਬਸ ਠੀਕ।
ਕਰਤੀ ਗੇਟ ਲੌਕ।
ਜੇ ਕੋਈ ਆ ਗਿਆ ਫੇਰ?
ਨਹੀਂ ਆਉਂਦਾ, ਤਾਂ ਹੀ ਤਾਂ ਲੌਕ ਕਰਦੇ ਆ।
ਨਹੀਂ, ਲੋਕ ਨੂੰ ਕੀ ਹੈ, ਇੱਥੇ ਕੋਈ ਨਹੀਂ ਆਉਂਦਾ ਹੈਗਾ।
ਅੱਛਾ,
ਹੂੰ।
ਉੱਪਰ ਨਾ ਆ ਜੇ ਕੋਈ।
ਨਹੀਂ ਆਉਂਦਾ ਉੱਪਰ ਕੋਈ, ਇੱਥੇ ਕਿਹੜਾ ਮੈਂ ਸੱਸ ਸਹੁਰਾ ਨਣਦਾਂ ਬੈਠੀਆਂ ਵੀ ਚੱਕ ਕੇ ਮੂੰਹ ਉੱਪਰ ਆ ਜਾਣੀ ਆ।
ਅੱਛਾ, ਚਲੋ ਇਹ ਵੀ ਵਧੀਆ।
ਚੱਲ ਹੁਣ ਨਾ ਤੁਸੀਂ ਪੈ ਜਾਓ, ਮੈਨੂੰ ਵੀ ਨਾ ਨੀਂਦ ਆਈ ਜਾਂਦੀ ਹੈ, ਮੈਨੂੰ ਅੱਧਾ ਘੰਟਾ ਸੌ ਜਾਂਦੇ।
ਖਾਣ ਵਾਸਤੇ ਥੋੜ੍ਹਾ ਹੈ,
ਮੇਰੇ ਨਾ ਸਿਰ ਦੁਖੀ ਜਾਂਦਾ ਗਾ, ਤਾਂ ਹੀ ਤਾਂ ਮੈਂ ਆਈ ਹੋ ਰਹੀ ਹੈਗੀ ਇੱਕ।
ਸਿਰ ਦੱਬ ਦਿੰਨਾ,
ਨਹੀਂ ਨਹੀਂ, ਮੈਂ ਨਾ ਸੁੱਤੀ ਨਹੀਂ ਹੈਗੀ, ਉਹਦੇ ਕਰਕੇ ਮੈਨੂੰ ਨੀਂਦ ਆਈ ਜਾਂਦੀ ਹੈ। ਤੇ ਫਿਰ ਆਪਾਂ ਗੱਲਬਾਤ ਕਰਦੇ ਆਂਗੇ, ਸੌਂ ਜਾਓ ਤੁਸੀਂ।
ਫਿਰ ਉਹ ਆਜੂ ਕੰਜਰ।
ਨਹੀਂ ਆਉਂਦਾ, ਉਹ ਤਾਂ ਸਾਰੀ ਰਾਤ ਨਹੀਂ ਆਉਂਦਾ, ਤਾਂ ਕੱਲ੍ਹ ਨੂੰ ਦੂਜੇ ਦਿਨ ਵੀ ਇੱਕ ਬਾਰਾਂ ਇੱਕ ਵਜੇ ਆਊ।
ਅੱਛਾ,
ਹੂੰ।
ਪਈਆਂ ਨੇ। ਹਾਂ, ਪਈਆਂ।
ਆ ਗਏ ਤੁਸੀਂ? ਹਾਂ।
ਆ ਕੌਣ ਹੈ?
ਓਹੋ, ਕੋਈ ਨਹੀਂ ਹੈਗਾ ਗਾ, ਤਾਂ ਊਈਂ ਤੁਹਾਨੂੰ ਭੁਲੇਖਾ ਪੈ ਗਿਆ। ਇਹ ਤਾਂ ਮੈਂ ਰਜਾਈ ਲੈ ਰੱਖੀ ਸੀਗੀ, ਕੰਬਲ ਉੱਤੇ ਲੈ ਰੱਖਿਆ ਸੀ, ਠੰਡ ਲੱਗੀ ਜਾਂਦੀ ਸੀ, ਮੇਰੇ ਨਾ ਸਿਰ ਵਾਲਾ ਦਰਦ ਹੋਈ ਜਾਂਦਾ, ਬੁਖਾਰ ਜਿਹਾ ਹੋ ਰਿਹਾ ਗਾ ਮੈਨੂੰ ਉਹਦੇ ਕਰਕੇ। ਫਿਰ ਮੈਨੂੰ ਨਾ ਉਹ ਤੁਹਾਨੂੰ ਪਤਾ ਹੀ ਜਦੋਂ ਬੁਖਾਰ ਹੁੰਦਾ ਉਦੋਂ ਕੰਬਾ ਲੱਗ ਕੇ ਹੁੰਦਾ। ਐਂ ਕਿਵੇਂ ਝਾਕੀ ਜਾਂਦੇ ਹੋਗੇ ਤੁਸੀਂ ਬਿਟਰ ਬਿਟਰ?
ਇੱਥੇ ਕੋਈ ਬੰਦਾ ਗਾ।
ਕੋਈ ਬੰਦਾ
ਆਹ ਆਹ ਕਰਤੂਤ ਕਰਦੀ ਹੁੰਦੀ, ਇਹੀ ਕਰਤੂਤ ਕਰਦੀ ਕਰਦੇ ਤੂੰ ਇਹਦੇ ਨਾਲ।
ਕੀ ਹੋ ਗਿਆ? ਮਰ ਜਾਣੇ, ਮੇਰੀ ਭੂਆ ਦਾ ਮੁੰਡਾ ਹੈਗਾ ਇਹ ਤਾਂ, ਰਾਤ ਨੂੰ ਨਾ ਇੱਧਰ ਗੱਡੀ ਤੇ ਆਇਆ ਸੀ ਟਰੱਕ ਤੇ।
ਤੂੰ ਆਪਦੇ ਮੁੰਡੇ ਨਾਲ ਇਹੋ ਜਿਹੀਆਂ ਕਰਤੂਤਾਂ ਕਰਦੀ ਹੁੰਦੀ ਆ।
ਲੈ ਕਰਤੂਤ ਕੀ ਕੀਤੀ, ਉਹਦਾ ਪਿਆ ਗਾ ਵਿਚਾਰਾ। ਦੱਸ ਉਹਨੇ ਕਿ ਮੇਰੀ ਬਾਂਹ ਫੜ ਲਈ ਹੈ ਜਾਂ ਮੇਰੇ ਨਾਲ ਪੈ ਗਿਆ ਉਹ।
ਇੱਕੋ ਖੇਸ ਤਾਂ ਪਏ ਹੋ ਤੁਸੀਂ
ਇੱਕੋ ਖੇਸੇ ਹੁਣ ਕੰਬਲ ਤੇ ਤਾਂ ਬੈੱਡ ਤੇ ਸਾਰੇ ਇੱਕ ਹੀ ਕੰਬਲ ਲੈਂਦੇ ਹੁੰਦੇ ਜਦੋਂ ਬੈੱਡ ਤੇ ਸੌਂਦੇ ਹੈਗੇ।
ਤੇ ਮੇਰੇ ਨਾਲ ਤਾਂ ਇਹ ਪਈ ਨਹੀਂ ਕਦੇ।
ਬੂਝੜ, ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ, ਅਨਪੜ੍ਹ ਗਵਾਰ।
ਮਨਪੜ ਗਵਾਰ ਵਾਲੇ
ਤੇਰੇ ਨਾਲ ਪਈ ਕਿਉਂ ਨਹੀਂ? ਰੋਜ਼ ਤਾਂ ਪੈਣੀ ਹੈ ਤੇਰੇ ਨਾਲ, ਹਰਾਮਜ਼ਾਦਾ ਕੁੱਤਾ।
ਉਹ ਬਾਗ ਜਾ ਪਰੇ ਤੂੰ।
ਵਗ ਜਾ ਪਰੇ। ਨਾਲੇ ਉਹ ਕਿੱਥੇ ਤੇ ਤੂੰ ਉਹਦੀ ਘਰੇ ਦੀ ਇੱਜ਼ਤ ਕਰਨੀ ਸੀ, ਕਿੱਥੇ ਤੂੰ ਉਹਨੂੰ ਇੰਨੀਆਂ ਉਹਦੀਆਂ ਗੱਲਾਂ ਜੋੜੀਆਂ, ਗਲਤ ਫਲਤ ਬੋਲਿਆ, ਜਾ ਕੇ ਉਹਦੇ ਮਾਂ ਪਿਓ ਨੂੰ ਨਹੀਂ ਦੱਸੂਗਾ, ਤੇਰੀ ਕੀ ਕਦਰ ਕਰਨਗੇ ਉਹ?
ਮੈਂ ਉਹ ਤੂੰ ਬਾਗ ਜਾ, ਮੈਨੂੰ ਤਾਂ ਦਿਲਾਵਾ। ਹਾਂ ਬਾਈ,
ਤੈਨੂੰ ਮੈਂ ਦਿੰਨੀ ਆ ਪਤਾ ਹਰਾਮਜ਼ਾਦਾ, ਜੇ ਉਹਨੂੰ ਕੁਛ ਕਿਹਾ ਨਾ ਤੇ ਇਹ ਦੇਖ ਲੈ ਮੈਂ ਘਰ ਛੱਡ ਕੇ ਵਗ ਜੂੰਗੀ।
ਚੱਲ ਤੂੰ ਇਹਦੀ ਰਹਿ ਪਾ, ਮੈਂ ਤਾਂ ਲਿਆਉਣਾ ਇੱਥੇ ਇਕੱਠ ਕਰਦਾ।
ਆ ਦੇਖ ਲੈ, ਦੇਖ ਲੈ ਤੂੰ ਹੁਣ ਕਲੇਸੀ ਨੂੰ। ਮਰ ਜਾਣਿਆ, ਇੱਧਰ ਕਿੱਧਰ ਜਾਈ ਜਾਂਦਾ? ਨਾ ਮੇਰੀ ਗੱਲ ਸੁਣ ਕੰਜਰਾ, ਹਜੇ ਵੀ ਤੂੰ ਪਿਆ, ਤੂੰ ਤਾਂ ਉੱਠ ਖੜ ਹੋਣਾ, ਤੂੰ ਵੀ ਉਹਦੇ
ਉਹ ਮਾਂ,
ਅਜੇ ਤੂੰ ਗਿਆ ਨੀ ਉਹ?
ਵਰਗਾ ਹੋਣਾ ਤੈਨੂੰ ਐ।
ਉਹ ਖੁਰਦਾ ਓਏ।
ਮਰ ਜਾਣਿਆ, ਇਹਨੂੰ ਕਦੋਂ ਕੁਛ ਕਹਿਣਾ ਹੈਗਾ, ਕਿਤੇ ਊਂ ਨਾ ਉਹਦੇ ਹੱਡ ਬਾਂਹ ਤੋੜ ਦੇ ਤੂੰ, ਲੱਤ ਪਸਲੀ। ਇੱਧਰ ਹੋ ਜਾ। ਮੈਂ ਤਾਂ ਆਪਦੇ ਪੇਕੀ ਜਾਂਦੀ ਹਾਂ, ਮੈਂ ਤਾਂ ਆਪਦੇ ਭਾਈਆਂ ਨੂੰ ਸਾਦੀ ਹਾਂ ਵੀ ਮੇਰਾ ਇੱਥੇ ਜਲੂਸ ਕੱਢ ਦੋ।
ਹੋ ਗਿਆ, ਹੋ ਗਿਆ ਪਰੇ ਹੋ ਜਾ, ਪੇਕੀ ਜਾ ਤੂੰ, ਪੇਕੀ ਜਾ ਤੂੰ। ਆ ਗਈ ਆ ਲੈ ਜਾ ਓਏ, ਸਮਾਨ ਲੈ ਜਾ। ਘਰੇ ਆ ਕੇ ਘਰਾਂ ਨੂੰ ਛਾੜ ਦੇ। ਛੜੀ ਚੰਗੇ ਆ ਉਹ, ਜਸਵੰਤ ਡਾਕਟਰ ਵੀ ਛੜੀ ਹੈ, ਆਪਾਂ ਵੀ ਛੜੀ ਆ, ਪੈ ਜਾਣੇ।
ਨਾ ਤੂੰ ਮੌਜ ਨਾਲ ਇੱਥੇ ਆਰਾਮ ਨਾਲ ਪਿਆ, ਮੈਨੂੰ ਉਹਨੇ ਪੱਟ ਕੇ ਘਰੋਂ ਕੱਢਤਾ, ਮੈਂ ਕਿੱਥੇ ਜਾਵਾਂ ਹੁਣ?
ਤੂੰ ਕਿੱਧਰ ਭੱਜੀ ਹੋਣੀ ਆ?
ਮੈਂ ਭੱਜ ਕੇ ਆਉਣਾ, ਮੈਂ ਹੋਰ ਕੀ ਕਰਾਂ? ਮੈਂ ਉਹਦੇ ਪੇਕੇ ਘਰੇ ਮੈਂ ਨਹੀਂ ਜਾ ਸਕਦੀ। ਮੈਨੂੰ ਉਹ ਪੁੱਛਣਗੇ ਵੀ ਕਿਹੜੀ ਗੱਲ ਤੋਂ ਕਲੇਸ਼ ਹੋਇਆ ਸੀ, ਕਿਉਂ ਤੇਰੇ ਨਾਲ ਲੜਿਆ, ਵੀ ਅਸੀਂ ਇਹਨੂੰ ਬੁਲਾਉਂਦੇ ਹਾਂ ਇੱਥੇ ਜਾਂ ਅਸੀਂ ਜਾਂਦੇ ਹਾਂ।
ਕਿਉਂ?
ਮੈਂ ਕੀ ਕਰਾਂ ਹੁਣ? ਹੁਣ ਤੁਸੀਂ ਤਾਂ ਮੈਨੂੰ ਰੱਖ ਲਓ, ਤੁਸੀਂ ਤਾਂ ਮੇਰੇ ਨਾਲ ਵਿਆਹ ਕਰਾ ਲਓ, ਮੈਨੂੰ ਤਾਂ ਉਹ ਕਰਨਾ, ਮੈਂ ਤਾਂ ਬੁਲਾ
ਮੈਂ ਕਦੋਂ ਕਿਹਾ ਸੀ ਵਿਆਹ ਕਰਾਉਂਗਾ?
ਤੇਰਾ ਮਤਲਬ ਤੁਸੀਂ ਬਸ ਮੈਨੂੰ ਕੱਲਾ ਹੁਣ ਮਤਲਬ ਤੱਕ ਹੀ ਵਰਤਦੇ ਸੀਗੇ।
ਇਹ ਟਾਈਮ ਪਾਸ ਕਰਦੇ ਸੀ ਯਾਰ।
ਹਾਏ ਮੈਂ ਮਰ ਜਾ, ਮੈਂ ਤਾਂ ਸਮਝ ਹੀ ਰਹੀ ਤੁਸੀਂ ਮੈਨੂੰ ਸੱਚਾ ਪਿਆਰ ਕਰਦੇ ਹੋ, ਮੈਂ ਤਾਂ ਤਾਂ ਇੰਨਾ ਰਿਸਕ ਲੈ ਕੇ।
ਹੁਣ ਮੈਂ ਪਿੰਡ ਚ ਹੁਣ ਤੈਨੂੰ ਵੀ ਪਤਾ, ਪਿੰਡ 'ਚ ਥੋੜਾ ਰੱਖ ਸਕਦਾ ਮੈਂ, ਸਾਡੀ ਗੈਸ ਪਊਗੀ।
ਫਿਰ ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ, ਮੈਂ ਤਾਂ ਸੱਚੀ ਆਹ ਗੱਲ ਸੋਚ ਕੇ ਮੈਂ ਤਾਂ ਉਹਦੇ ਨਾਲ ਇੰਨਾ ਕੁ ਕਲੇਸ਼।
ਮੈਂ ਤੇ ਦੇਖ ਕੇ ਆਇਆ ਵੀ ਵਾਲੀ ਗੱਲ, ਮੈਂ ਤਾਂ ਵਿਆਹੀ ਹੋਈ ਹੈ, ਤਾਂ ਹੀ ਤਾਂ ਮੈਂ ਗੱਲਬਾਤ ਕੀਤੀ ਸੀ।
ਗੱਲਬਾਤ ਤਾਂ ਕੀਤੀ ਸੀ, ਪਰ ਮੈਂ ਤਾਂ ਸੀਰੀਅਸ ਰਹਿ ਕੇ ਕਿਸੇ ਕੁੜੀ ਦੀ ਲਾਈਫ ਨਾਲ ਤਾਂ ਨਹੀਂ ਖੇਡਣਾ ਚਾਹੀਦਾ ਗਾ।
ਉਹ ਚੱਲ ਟਾਈਮ ਪਾਸ ਹੋਈ ਆ।
ਤੁਸੀਂ ਤਾਂ ਆਪਦਾ ਟਾਈਮ ਪਾਸ ਸੋਚ ਲਿਆ, ਪਰ ਮੇਰਾ ਤਾਂ ਤੂੰ ਘਰ ਬਾਰ ਉਜਾੜਤਾ।
ਨਹੀਂ ਤੁਸੀਂ ਤੁਹਾਡਾ ਵਿਆਹ ਹੋਇਆ, ਤੁਹਾਡਾ ਤਾਂ ਵਿਆਹ ਹੋਇਆ ਸੀ, ਮੈਂ ਤਾਂ ਤਾਂ ਹੀ ਗੱਲ ਕੀਤੀ ਸੀ।
ਫਿਰ ਜੇ ਗੱਲ ਕੀਤੀ ਸੀ ਮੈਨੂੰ ਦੱਸ ਤਾਂ ਦਿੰਦੇ। ਮੇਰਾ ਤਾਂ ਹੁਣ ਸਾਰਾ ਕੁਝ ਬਰਬਾਦ ਹੋ ਗਿਆ, ਮੈਂ ਕਿਸੇ ਨਾ ਘਰ ਦੀ ਰਹੀ ਨਾ ਘਾਟ ਦੀ ਰਹੀ।
ਉਹ ਕੁਛ ਨਹੀਂ ਕਹਿੰਦਾ, ਉਹ ਕਿੱਦਾਂ ਦਊਗਾ।
ਕੁਛ ਕਹਿੰਦਾ ਕਿਆ ਨਹੀਂ ਹੈਗਾ, ਪਤਾ ਕਿੰਨਾ ਕਲੇਸ਼ ਕੀਤਾ ਉਹਨੇ ਮੇਰੇ ਨਾਲ, ਉਹ ਮੈਨੂੰ ਰੱਖਦਾ ਨਹੀਂ ਹੈਗਾ।
ਤੇ ਪਿੰਡ ਛੱਡਿਆ ਹੋਣਾ ਤੈਨੂੰ।
ਮੈਂ ਪਿੰਡ ਤਾਂ ਜਾਣਾ ਨਹੀਂ ਹੈਗਾ, ਬਸ ਇਸ ਤੋਂ ਚੰਗਾ ਤਾਂ ਮੈਂ ਕੁਛ ਖਾ ਕੇ ਮਰ ਜਾਊਂ। ਦੀ ਗੱਲ ਨਹੀਂ ਹੈਗੀ, ਗੱਲ ਤਾਂ ਮੇਰੀ ਕਹਿਣ ਦੀ ਆ, ਮੈਂ ਤਾਂ ਤੁਹਾਡੇ ਪਿੱਛੇ ਆਪਣਾ ਘਰ ਬਾਰ ਸਾਰਾ ਕੁਝ ਖਰਾਬ ਕਰ ਲਿਆ।
ਨਹੀਂ ਇੱਕ
ਆਹ ਤੁਸੀਂ ਮੇਰੇ ਬਾਰੇ ਜਮਾਂ ਹੀ ਸੋਚਦੇ, ਤੁਸੀਂ ਤਾਂ ਕਹਿੰਦੇ ਸਾਨੂੰ ਕੱਲਾ ਮਿਲਣ ਤੱਕ ਹੀ ਮਤਲਬ ਸੀ।
ਤੂੰ ਸਮ ਇਹ ਗੱਲ ਸਮਝ, ਮੇਰੀ ਗੱਲ ਸਮਝ, ਉਹ ਕੁੱਤਾ ਕਮੀਨੇ ਨਾਲ ਵੀ ਬਹਿਸ ਪਈ ਜੂਗੀ।
ਤੇ ਪਈ ਜਾਵੇ ਫਿਰ, ਮੈਂ ਤਾਂ ਹੁਣ ਮੇਰਾ ਤਾਂ ਤੁਹਾਨੂੰ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ ਗਾ। ਮੈਂ ਜਾਵਾਂ ਤਾਂ ਜਾਵਾਂ ਕਿੱਧਰ, ਐਂ ਤਾਂ ਦੱਸੋ।
ਕੋਈ ਨਾ, ਦੋ ਉਹਨੂੰ ਟਿਕਾ ਦੇਂਗੇ ਕਹਿ ਕਹਾ ਕੇ ਬੰਦੇ ਲਾ ਕੇ, ਇੱਕ ਦੋ ਦਿਨ ਟਿਕ ਜੂਗਾ ਉਹ।
ਇੱਕ ਦੋ ਦਿਨ ਮੈਂ ਕਿੱਥੇ ਰਹੂੰਗੀ?
ਇੱਕ ਦੋ ਦਿਨ ਖੇਤ ਰਹੇਗਾ।
ਖੇਤ ਮੈਂ ਨਹੀਂ ਨਾ ਰਹਿੰਦੀ, ਮੈਂ ਇਦੋਂ ਜ਼ਿਆਦਾ ਆਪਣੀ ਬੇਇੱਜ਼ਤੀ ਨਹੀਂ ਕਰਾ ਸਕਦੀ।
ਮੇਰੇ ਕੋਲ ਰਹਿ ਨਹੀਂ ਕਿਸੇ ਨੂੰ ਵੀ ਪਤਾ। ਗੱਲ ਸੁਣ ਤੂੰ ਤੂੰ ਹੁਣ ਦੋ ਤਿੰਨ ਦਿਨ ਲਾਇਆ ਸੀ ਪੇਕੀ, ਇੰਨੇ ਚ ਗੱਲ ਟਿਕ ਜੂਗੀ।
ਹੂੰ। ਹੂੰ। ਹਾਂ।
ਇਹਨੂੰ ਬੰਦੇ ਬੁੰਦੇ ਭੇਜ ਕੇ ਮੈਂ ਸਿੱਧਾ ਤਾਂ ਜਾ ਨਹੀਂ ਸਕਦਾ, ਇਹਨੂੰ ਟਿਕਾ ਦਾਂਗੇ।
ਚਲੋ ਠੀਕ ਹੈ, ਮੈਂ ਤੁਹਾਡੀ ਗੱਲ ਨਹੀਂ ਮੰਨ।
ਤੇ ਹਾਂ, ਕਿਉਂ ਨਹੀਂ ਤਾਂ ਰੱਖ ਵੀ ਲੈਂਦਾ ਹੁਣ ਪਿੰਡ ਚ, ਆਪਣਾ ਪਿੰਡ ਦੇ ਲੋਕ ਗਾਲਾਂ ਦੇਣਗੇ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਚਲ ਕੋਈ ਨਾ, ਮੈਂ ਨਾ ਦੋ ਦਿਨ ਆਪਦੀ ਪੇਕੀ ਲਾਇਆ, ਉਹਨਾਂ ਨੂੰ ਮੈਂ ਕੋਈ ਗੱਪ ਮਾਰੂੰਗੀ ਵੀ ਉਹ ਤਾਂ ਤਾਂ ਨਹੀਂ ਆਇਆ ਹੈਗਾ, ਮੈਂ ਉਹਨੂੰ ਦੱਸ ਨਹੀਂ ਹੈਗੀ ਮੇਰੇ ਘਰੇ ਇੰਨਾ ਕਲੇਸ਼ ਹੋ ਗਿਆ, ਤੇ ਮੇਰੇ ਆਉਣ ਤੱਕ ਤੁਸੀਂ ਸਾਰਾ ਹੱਲ ਕਰ ਲਓ।
ਹਾਂ ਹਾਂ ਬਸ ਹਾਂ ਦੱਸੀ ਨਾ। ਹਾਂ, ਮੈਂ ਕਰ ਦੂੰ ਹੱਲ ਆਪੇ।
ਚਲ ਠੀਕ ਹੈ, ਧਿਆਨ ਰੱਖਿਓ ਆਪਦਾ।
ਠੀਕ ਹੈ, ਟੈਨਸ਼ਨ ਨਾ ਲਈ।
ਚੰਗਾ।